ਸਰ, ਮੇਰਾ ਨਾਮ ਹੀਨਾ, ਮਲੇਰਕੋਟਲਾ ਤੋਂ। ਸਰ, ਇਹ ਬਿਮਾਰੀ ਪਹਿਲਾਂ ਮੇਰੇ ਬ੍ਰਦਰਾਂ ਨੂੰ ਸੀਗੀ, ਤਿੰਨ ਭਰਾਵਾਂ ਨੂੰ ਸੀਗੀ ਮੇਰੇ ਇਹ ਬਿਮਾਰੀ। ਸਰ, ਉਹ 17 ਸਾਲ ਦੀ ਉਮਰ 'ਚ ਐਕਸਪਾਇਰ ਹੋ ਗਏ, ਉਹਨਾਂ ਦੀ ਡੈਥ ਹੋ ਗਈ। ਸਰ, ਹੁਣ ਮੇਰੀ ਵੱਡੀ ਭੈਣ ਆ, ਉਹਦੇ ਦੋ ਬੇਟੇ ਨੇ, ਉਹ ਵੀ ਸਰ ਐਂ ਬੈਠੇ ਨੇ। ਸਰ, ਉਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ। ਸਰ, ਉਹ ਆਪਣੀ ਹੁਣ ਬੈਠ ਵੀ ਨਹੀਂ ਸਕਦੇ। ਹਰ ਸਹਾਰਾ ਦੇ ਕੇ ਥੋੜ੍ਹਾ ਜਿਹਾ ਤਾਂ ਉਹਨਾਂ ਨੂੰ ਬਿਠਾਇਆ ਜਾਂਦਾ, ਨਹੀਂ ਉਹਨਾਂ ਨੂੰ ਬਿਠਾਇਆ ਨਹੀਂ ਜਾਂਦਾ। ਖਾਣ ਪੀਣ ਤੋਂ ਵੀ ਸਰ ਉਹ ਮਜਬੂਰ ਹੋ ਗਏ, ਆਪ ਖਿਲਾਉਣਾ ਪੈਂਦਾ ਤਾਂ ਖਾਂਦੇ ਨੇ ਉਹ। ਪਰ ਸਰ, ਹੁਣ ਇਹ ਪ੍ਰੋਬਲਮ ਮੇਰੇ ਬੱਚਿਆਂ ਨੂੰ ਵੀ ਹੈ, ਦੋ ਬੱਚਿਆਂ ਨੂੰ। ਸਰ, ਇਹਦਾ ਟਰੀਟਮੈਂਟ ਹੈ ਨਹੀਂ। PGI Chandigarh ਦਾ ਟੈਸਟ ਕਰਵਾਏ ਸਰ, ਉੱਥੇ ਡਾਕਟਰ ਕਹਿੰਦੇ ਵੀ ਇਹਨਾਂ ਦਾ ਕੋਈ ਟਰੀਟਮੈਂਟ ਹੈ ਨਹੀਂ। ਸਰ, USA 'ਚ ਇਹਦਾ ਟਰੀਟਮੈਂਟ। ਸਰ, ਅਸੀਂ ਸਰਕਾਰ ਵੱਲੋਂ ਇਹੀ ਅਰਦਾਸ ਕਰਦੇ ਹਾਂ ਕਿ ਇੱਥੇ ਉਹ ਇੰਜੈਕਸ਼ਨ ਇੱਥੇ ਪ੍ਰੋਵਾਈਡ ਕਰਾਇਆ ਜਾ ਸਕੇ ਤਾਂ ਕਿ ਬੱਚਿਆਂ ਦੀ ਜ਼ਿੰਦਗੀ ਬਚ ਸਕੇ। ਸਰ, ਇਹ ਵੀ ਹੋਰਾਂ ਦੇ ਬੱਚਿਆਂ ਦੀ ਤਰ੍ਹਾਂ ਖੇਡ ਸਕਣ, ਪੜ੍ਹ ਲਿਖ ਸਕਣ, ਆਪਣੇ ਭਵਿੱਖ ਬਣ ਸਕਣ। ਔਰ ਸਰ, ਅਗਰ ਸਰਕਾਰ ਇਹ ਪ੍ਰੋਵਾਈਡ ਨਹੀਂ ਕਰਵਾ ਸਕਦੀ ਤਾਂ ਸਾਨੂੰ ਸੁਸਾਈਡ ਕਰਨ ਦਾ ਅਧਿਕਾਰ ਦਿੱਤਾ ਜਾ ਸਕੇ ਤਾਂ ਕਿ ਅਸੀਂ ਆਪਣੀ ਸੁਸਾਈਡ ਕਰ ਲਈਏ। ਰੋਜ਼ ਰੋਜ਼ ਮਰਨ ਨਾਲੋਂ ਇੱਕ ਦਿਨ ਹੀ ਅਸੀਂ ਆਪਣੀ ਟੈਨਸ਼ਨਾਂ ਸਾਰੀਆਂ ਤੋਂ ਮੁਕਤ ਹੋ ਚੁੱਕੇ।
ਮੇਰਾ ਨਾਂ ਅਜੇ ਕੁਮਾਰ ਹੈ ਸਰ, ਮੈਂ ਮਲੇਰਕੋਟਲਾ ਪੰਜਾਬ ਦਾ ਰਹਿਣ ਵਾਲਾ ਹਾਂ। ਮੇਰਾ ਬੱਚਾ ਸ਼ਿਵਮ ਗਰਗ 11 ਸਾਲ ਦਾ ਹੈ। ਹਾਂਜੀ।
ਕੀ ਬਿਮਾਰੀ ਹੋਈ, ਕਿਵੇਂ ਹੋਈ, ਕੀ ਹੈ ਜੀ?
ਇਸ ਨੂੰ DMD ਜੋ ਇੱਕ ਰੇਅਰ ਡਿਸੀਜ਼ ਹੈ, ਉਹ ਪਿਛਲੇ ਸਾਨੂੰ 2.5 ਸਾਲ ਤੋਂ ਪਤਾ ਚੱਲਿਆ ਵੀ ਇਸ ਨੂੰ DMD ਬਿਮਾਰੀ ਹੈ, ਜੋ ਕਿ ਇੱਕ ਪੈਰਾਂ ਦੀ ਮਸਲ ਦੀ ਕਮਜ਼ੋਰੀ ਹੈ, ਜੋ ਪੈਰਾਂ ਤੋਂ ਸ਼ੁਰੂ ਹੋ ਕੇ ਸਰੀਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾਂਦੀ ਹੈ। ਟਾਈਮ ਟਾਈਮ ਨਾਲ ਇਹਦੇ ਬੱਚੇ ਦੇ ਮਸਲ ਵੀਕ ਹੁੰਦੇ ਜਾਂਦੇ ਨੇ ਅਤੇ ਬੱਚਾ ਇੱਕ ਟਾਈਮ 'ਤੇ ਆ ਕੇ ਵੀਲਚੇਅਰ ਬਾਉਂਡ ਹੋ ਜਾਂਦਾ ਹੈ ਅਤੇ ਉਸਦੇ ਹੱਥ ਪੈਰ ਹਿਲਾਉਣ ਤੋਂ ਵੀ ਅਸਮਰਥ ਹੋ ਜਾਂਦਾ ਵੀ ਉਸਨੂੰ ਖਾਣਾ ਪੀਣਾ, ਈਵਨ ਕਿ ਸਰੀਰ 'ਤੇ ਕੋਈ ਮੱਛਰ ਮੱਖੀ ਵੀ ਬਹਿ ਜਾਂਦਾ, ਉਸਨੂੰ ਵੀ ਉਡਾਉਣ ਤੋਂ ਉਸਨੂੰ ਬੜੀ ਤਕਲੀਫ ਹੁੰਦੀ ਹੈ। ਇਹਦਾ ਇਲਾਜ ਸਰ ਫੋਰਨ ਦੇ ਵਿੱਚ, USA ਦੇ ਵਿੱਚ ਹੈ। ਪਿੱਛੇ ਜਿਹੇ ਇੱਕ ਸਰੇਪਟਾ ਕੰਪਨੀ ਹੈ USA ਦੀ, ਉਹਨੇ ਇੱਕ ਜੀਨ ਥੈਰੇਪੀ ਦੀ ਰਿਸਰਚ ਕੀਤੀ ਹੈ, ਜੋ ਪਿਛਲੇ ਸਾਲ ਇਹ 5 ਸਾਲ ਦੇ ਬੱਚਿਆਂ ਵਾਸਤੇ ਅਪਰੂਵਡ ਕੀਤੀ ਗਈ ਹੈ FDA ਦੁਆਰਾ, ਅਤੇ ਹੁਣ 21 ਜੂਨ 24 ਦੇ ਵਿੱਚ ਇਹ ਸਾਰੀ ਉਮਰ ਦੇ ਬੱਚਿਆਂ ਵਾਸਤੇ ਇਹ ਜੀਨ ਥੈਰੇਪੀ ਨੂੰ ਅਪਰੂਵਲ ਦਿੱਤੀ ਗਈ ਹੈ, ਜਿਸ ਦਾ ਕਿ ਸੱਤ ਦੇਸ਼ਾਂ ਦੇ ਵਿੱਚ ਇਲਾਜ ਚੱਲ ਰਿਹਾ ਹੈ, ਜੋ ਕਿ ਦੁਬਈ, ਕੁਵੈਤ, ਬਹਿਰੀਨ ਅਤੇ USA ਅਤੇ ਦੋ ਤਿੰਨ ਕੰਟਰੀਆਂ ਹੋਰ ਨੇ ਜਿਹਦੇ ਵਿੱਚ ਇਹ ਟਰੀਟਮੈਂਟ ਸਰੇਪਟਾ ਕੰਪਨੀ ਦੁਆਰਾ ਮੁਹੱਈਆ ਕਰਵਾਈ ਜਾ ਰਹੀ ਹੈ। ਅਸੀਂ ਤਾਂ ਤੁਹਾਡੇ ਚੈਨਲ ਦਾ ਮਾਧਿਅਮ ਰਾਹੀਂ ਮੰਗ ਕਰਾਂਗੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜੋ ਇਸ ਵੱਲ ਜਲਦ ਤੋਂ ਜਲਦ ਧਿਆਨ ਦੇ ਕੇ ਸਰਕਾਰ ਇੰਡੀਆ ਦੇ ਵਿੱਚ ਇਸ ਦੀ ਰਿਸਰਚ ਉੱਤੇ ਵੀ ਜ਼ੋਰ ਦੇਵੇ ਤੇ ਕੋਈ ਇੰਡੀਆ ਦੇ ਵਿੱਚ ਕੋਈ ਐਸੀ ਚੀਜ਼ ਦੀ ਕਮੀ ਨਹੀਂ ਹੈ ਵੀ ਨਾ ਤਿਆਰ ਕੀਤੀ ਜਾਵੇ। ਜਦ ਤੱਕ ਇੰਡੀਆ ਵਿੱਚ ਇਹ ਮੈਡੀਸਨ ਨਹੀਂ ਤਿਆਰ ਹੋ ਰਹੀ, ਤਾਂ ਜੋ ਫੋਰਨ ਦੇ ਵਿੱਚ ਦਵਾਈ ਉਪਲਬਧ ਹੈ, ਸਰਕਾਰ ਉਹਨੂੰ ਆਪਦੇ ਖਰਚੇ 'ਤੇ ਲਿਆ ਕੇ ਸਾਡੇ ਬੱਚਿਆਂ ਨੂੰ ਇਹ ਦਵਾਈ ਦੇ ਕੇ ਜੀਵਨ ਦਾਨ ਇਹਨਾਂ ਨੂੰ ਉਪਲਬਧ ਕਰਾਵੇ। ਅਗਰ ਸਰਕਾਰ ਸਾਡੇ, ਅਸੀਂ ਪਿਛਲੇ 2.5 ਸਾਲ ਥੱਕ ਹਾਰ ਕੇ ਚਿੱਠੀਆਂ ਪੱਤਰ ਲਿਖ ਕੇ ਥੱਕ ਚੁੱਕੇ ਹਾਂ। ਅਗਰ ਮੀਡੀਆ ਦੇ ਨਾਲ ਤੁਹਾਡੇ ਚੈਨਲ ਤੋਂ ਬਾਅਦ ਵੀ ਸਾਡੀ ਸਰਕਾਰ ਨਹੀਂ ਸੁਣਦੀ, ਤਾਂ ਸਾਡੇ ਕੋਲ ਤਾਂ ਇੱਛਾ ਮ੍ਰਿਤੂ ਤੋਂ ਬਿਨਾਂ ਹੁਣ ਕੋਈ ਚਾਰਾ ਹੀ ਨਹੀਂ ਰਿਹਾ।
ਸਾਡੀ ਸੰਸਥਾ ਸੇਵਾ ਟਰਸਟ ਯੂਕੇ ਨੇ ਜਦ DMD ਦੇ ਕੁਝ ਪੇਸ਼ੈਂਟ ਨੂੰ ਲੈ ਕੇ ਅਸੀਂ ਪੂਰੀ ਸਰਚ ਸ਼ੁਰੂ ਕੀਤੀ, ਤਾਂ ਸਾਨੂੰ ਇਹਦੇ ਵਿੱਚ ਪੂਰੇ ਇੰਡੀਆ ਲੈਵਲ ਤੋਂ 3000 ਦੇ ਕਰੀਬ ਪਰਿਵਾਰ ਦੇਖਣ ਨੂੰ ਮਿਲਿਆ ਜਿਹੜਾ ਇਸ ਬਿਮਾਰੀ ਨਾਲ ਪੀੜਤ ਹੈ, ਜਿਹਨੇ ਪਿੱਛੇ ਜੇ ਇੰਡੀਆ ਗੇਟ ਦਿੱਲੀ ਔਰ ਜੰਤਰ ਮੰਤਰ ਦੇ ਧਰਨਾ ਪ੍ਰਦਰਸ਼ਨ ਕਰਕੇ ਪ੍ਰਧਾਨ ਮੰਤਰੀ ਕੋਲ ਦਵਾਈ ਦੀ ਉਮੀਦ ਵੀ ਜਗਾਈ ਸੀ, ਪਰ ਉਹ ਐਸਾ ਕੁਝ ਨਹੀਂ ਬਣਿਆ। ਤਾਂ ਸਾਡੀ ਸੰਸਥਾ ਨੂੰ ਇਹ ਪਤਾ ਲੱਗਿਆ ਕਿ ਇਹ ਬੱਚਿਆਂ ਨੂੰ ਆਯੁਰਵੈਦਿਕ ਦਵਾਈ ਨਾਲ ਕੁਝ ਰਿਲੀਫ ਮਿਲ ਸਕਦੀ ਹੈ, ਤੇ ਅਸੀਂ ਪਟਿਆਲੇ ਤੋਂ ਆਯੁਰਵੈਦਿਕ ਹਸਪੀਟਲ ਦੇ ਥਰੂ ਡਾਬਰ ਕੰਪਨੀ ਦੇ ਮਾਧਿਅਮ ਦੇ ਨਾਲ ਇਹਨਾਂ ਬੱਚਿਆਂ ਨੂੰ ਅਸੀਂ ਇੱਕ ਆਯੁਰਵੈਦਿਕ ਦੀ ਦਵਾਈ 6 ਮਹੀਨਿਆਂ ਦੀ ਦਿੰਦੇ ਹਾਂ ਹਰ 6 ਮਹੀਨਿਆਂ ਬਾਅਦ, ਤਾਂ ਉਹ ਬੱਚਿਆਂ ਨੂੰ ਕੁਝ ਰਿਲੀਫ ਦੇ ਰਹੀ ਹੈ। ਪਰ ਉਹ ਦਵਾਈ ਕੋਈ ਪ੍ਰੋਪਰ ਹੱਲ ਨਹੀਂ ਹੈ, ਉਹ ਇੱਕ ਛੋਟਾ ਜਿਹਾ ਬਚਾਓ ਹੈ।
ਵੀ ਆਹ ਟੈਸਟ ਕਰਾ ਲਓ, ਫਿਰ ਬੁਲਾਉਂਦੇ ਨੇ 4 ਮਹੀਨੇ ਬਾਅਦ, ਫਿਰ ਟੈਸਟ ਲਿਖ ਦਿੰਦੇ ਨੇ ਸਰ। ਫਿਰ ਇਸ ਤੋਂ ਬਾਅਦ ਅਸੀਂ ਜਾਣਾ ਹੀ ਬੰਦ ਕਰਤਾ ਜੀ ਵੀ ਕੋਈ ਫਾਇਦਾ ਤਾਂ ਹੈ ਨਹੀਂ, ਕਿਉਂਕਿ ਉਹ ਕਹਿੰਦੇ ਇਲਾਜ ਸਾਡੇ ਕੋਲ ਕੁਛ ਹੈ ਨਹੀਂ, ਵੀ ਕੋਈ ਹੱਲ ਹੈ ਨਹੀਂ ਇਸ ਦਾ। ਅਸੀਂ ਗੌਰਮੈਂਟ ਨੂੰ ਵੀ ਲੈਟਰ ਲਿਖੇ ਹੈ, ਪੰਜਾਬ ਸਰਕਾਰ, ਪ੍ਰਧਾਨ ਮੰਤਰੀ ਜੀ ਨੂੰ ਲੈਟਰ ਲਿਖੇ, ਪੋਸਟ ਵੀ ਕੀਤੇ ਹੈ, ਮੇਲਾਂ ਵੀ ਪਾਈਆਂ ਨੇ, ਲੇਕਿਨ ਕੋਈ ਸੁਣਵਾਈ ਨਹੀਂ ਹੋਈ ਸਰ। ਇਲਾਜ ਬਹੁਤ ਮਹਿੰਗਾ ਹੈ। ਬੇਟਾ ਸਾਡਾ 11 ਸਾਲ ਦਾ ਜੀ, ਅਸੀਂ ਉਹਨੂੰ ਸੁਸੂ ਪੋਟੀ ਵੀ ਚੱਕ ਕੇ ਕਰਾਉਣੀ ਪੈਂਦੀ ਸਾਨੂੰ।
ਓਹੋ, ਬਹੁਤ।
ਉਹਦਾ weight ਜ਼ਿਆਦਾ ਹੁਣ ਵਧਣ ਕਰਕੇ ਸਾਨੂੰ ਵੀ ਦਿੱਕਤ ਆਉਣ ਲੱਗ ਗਈ। ਵਾਈਫ ਨੂੰ ਸਰਵਾਈਕਲ ਹੋ ਗਈ, ਮੇਰੀ ਬੈਕ ਪੇਨ ਰਹਿਣ ਲੱਗ ਗਈ, ਬਹੁਤ ਦਿੱਕਤਾਂ ਹੁਣ ਆਉਣ ਲੱਗ ਗਈਆਂ।
ਇੱਕ ਉਮੀਦ ਸੀ ਬੱਚੇ ਦੀ ਕਿ ਜਦ ਬੁਢੇਪਾ ਹੋਊਗਾ ਤਾਂ ਸਹਾਰਾ ਬਣਨਗੇ ਨਾ, ਤਾਂ ਬੜਾ ਔਖਾ ਨਹੀਂ ਹੁੰਦਾ ਸੋਚ ਕੇ, ਹਰ ਟਾਈਮ ਦੇਖ ਕੇ ਚੀਜ਼ਾਂ, ਸਾਰਾ ਕੁਛ ਬੜਾ ਔਖਾ ਹੁੰਦਾ।
ਚੰਗਾ ਭਲਾ ਸਰ, 7 ਸਾਲ ਦਾ ਸੀਗਾ, ਚੰਗਾ ਭਲਾ ਸੀਗਾ।
ਉਹ ਬਿਮਾਰੀ ਦਾ ਫਿਰ ਪਤਾ ਲੱਗ ਗਿਆ ਸੀ ਜਾਂ ਹੌਲੀ ਹੌਲੀ ਪਤਾ ਲੱਗਿਆ?
ਧੀਰੇ ਧੀਰੇ ਸਰ ਬਿਮਾਰੀ ਵੱਧਦੀ ਗਈ, ਪਤਾ ਹੀ ਨਹੀਂ ਲੱਗਿਆ।
ਹੁਣ ਚੱਲਣ ਤੋਂ ਵੀ ਅਸਮਰਥ ਨੇ?
ਹਾਂਜੀ ਸਰ, ਗੋਦੀ ਚੱਕ ਕੇ ਲੈ ਕੇ ਜਾਂਦੇ ਜੀ।
ਸਰਕਾਰ ਨੇ ਜਮੀ ਨਹੀਂ ਬਾਂਹ ਫੜਨ ਦੀ ਕੋਈ ਕੋਸ਼ਿਸ਼ ਕੀਤੀ?
ਕੋਈ ਸੁਣਵਾਈ ਨਹੀਂ।
ਬੱਚੇ ਦੀ ਫੋਟੋ ਵੀ ਹੱਥ ਤੇ। ਇਹ ਬੇਟਾ, ਬੇਟਾ ਦੇਖ ਸਕਦੇ ਹੋ ਕਿ ਉਹ ਬਹੁਤ ਔਖਾ ਹੋ ਜਾਂਦਾ ਜਦੋਂ ਪਰਿਵਾਰ ਅਜਿਹੇ ਹਾਲਾਤਾਂ 'ਚ ਗੁਜ਼ਰੇ ਕਿ ਨੌਜਵਾਨ ਬੱਚਾ ਹੋ ਤਾਂ ਰਿਹਾ, ਪਰ ਜਿਉਂ-ਜਿਉਂ ਨੌਜਵਾਨ ਹੋ ਰਿਹਾ, ਉਵੇਂ ਉਵੇਂ ਜਿਹੜਾ ਬੱਚਾ ਉਹ ਵਿਚਾਰਾ ਅਸਮਰਥ ਹੋ ਰਿਹਾ, ਚੱਲਣ ਤੋਂ ਅਸਮਰਥ ਹੋ ਰਿਹਾ, ਖਾਣ ਪੀਣ ਤੋਂ ਅਸਮਰਥ ਹੋ ਰਿਹਾ। ਪਰਿਵਾਰ ਗੋਦੀ ਚੱਕ ਚੱਕ ਵੀ ਥੱਕ ਚੁੱਕਿਆ, ਖੁਦ ਬਿਮਾਰ ਹੋ ਚੁੱਕੇ ਨੇ, ਪਰ ਫਿਰ ਵੀ ਹਾਰੇ ਨਹੀਂ, ਨਾ ਹਾਰਨਾ। ਪਰ ਕਿਤੇ ਨਾ ਕਿਤੇ ਜਦ ਸਾਰੇ ਦਰਵਾਜ਼ੇ ਬੰਦ ਹੁੰਦੇ ਨੇ ਤਾਂ ਫਿਰ ਹੁਣ ਇਹਨਾਂ ਵੱਲੋਂ ਇੱਕੋ ਹੀ ਰਸਤਾ ਚੁਣਿਆ ਗਿਆ, ਕਹਿੰਦੇ ਵੀ ਸਾਨੂੰ ਇੱਛਾ ਆਤਮ ਹੱਤਿਆ ਕਰਨ ਦੀ ਜਿਹੜੀ ਇਜਾਜ਼ਤ ਜਿਹੜੀ ਹੈਗੀ ਆ ਉਹ ਦਿੱਤੀ ਜਾਵੇ।